ਮੁੱਖ ਮੰਤਰੀ sehat bima yojna ਦਾ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਕਾਰਡ ਬਣਨ ਦੀ ਸ਼ੁਰੂਆਤ ਹੋਈ ਆ। ਜਿਹੜੇ ਬਜ਼ੁਰਗ ਨੇ ਨਾ, ਮੈਨੂੰ ਉਮੀਦ ਆ ਵੀ ਉਹਨਾਂ ਦੀ 20-20 ਸਾਲ ਉਮਰ ਵੱਧ ਜੂਗੀ, ਭਾਵੇਂ ਕੋਈ ਅਮੀਰ ਹੋਵੇ ਤੇ ਭਾਵੇਂ ਕੋਈ ਗਰੀਬ। ਕੋਈ ਵਿਤਕਰਾ ਨਹੀਂ, ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਨਿਊਟਰਲ ਵੀ ਆ, ਹਰ ਪਰਿਵਾਰ ਦਾ ਇਹ ਕਾਰਡ ਬਣਨਾ।
ਕੇਂਦਰ ਜਿਹੜਾ ਹੁਣ ਤਿਆਰੀ ਕਰ ਰਿਹਾ ਕਿ ਅਗਲੇ ਸਾਲ ਦਾ ਨਵਾਂ ਬਜਟ ਜਿਹੜਾ ਲਿਆਂਦਾ ਜਾਵੇ, ਉਸ ਦੇ ਵਿੱਚ ਤੁਹਾਡੇ ਵੱਲੋਂ ਕੀ ਉਮੀਦ ਕੀਤੀ ਜਾ ਰਹੀ ਹੈ?
ਸੈਂਟਰ ਵੱਲੋਂ ਪੰਜਾਬ ਨਾਲ ਧੱਕਾ ਕੀਤਾ ਜਾਂਦਾ, ਪੰਜਾਬ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਮੇਨ ਖਿਆਲ ਰੱਖਿਆ ਜਾਵੇ, ਮਜ਼ਦੂਰ ਦਾ ਖਿਆਲ ਰੱਖਿਆ ਜਾਵੇ, ਵਪਾਰੀ ਦਾ ਖਿਆਲ ਰੱਖਿਆ ਜਾਵੇ।
ਨਾ ਕੋਈ ਵਰਗ, ਨਾ ਕੋਈ ਜ਼ਾਤ, ਨਾ ਕੋਈ ਧਰਮ, ਕਿਸੇ ਚੀਜ਼ ਦਾ ਖਿਆਲ ਨਹੀਂ ਕੀਤਾ, ਹਰ ਕਿਸੇ ਨੂੰ ਬਰਾਬਰੀ ਰੱਖਿਆ ਔਰ ਬਰਾਬਰ ਰੱਖ ਕੇ ਪੰਜਾਬ ਵਿੱਚ ਹੁਣ ਮੈਡੀਕਲ ਕਾਰਡ ਯਾਨੀ ਕਿ ਸਿਹਤ ਕਾਰਡ ਬਣ ਰਿਹਾ ਔਰ ਇਹ ਸਿਹਤ ਕਾਰਡ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਬਣ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਕਾਰਡ ਦੇ ਨਾਲ 10 ਲੱਖ ਤੱਕ ਦਾ ਇਲਾਜ ਜਿਹੜਾ ਹੈ ਉਹ ਮੁਫਤ ਹੋਏਗਾ ਹਰ ਪੰਜਾਬੀ ਸਿਟੀਜ਼ਨ ਦਾ, ਹਰ ਪੰਜਾਬੀ ਵਾਸੀ ਦਾ। ਇਸ ਕਾਰਡ ਦਾ ਕਿਸ ਤਰੀਕੇ ਨਾਲ ਪੰਜਾਬ ਦੇ ਵਾਸੀ ਲਾਭ ਲੈਣਗੇ ਔਰ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਕੰਮ ਕਰਨਗੀਆਂ, ਇਸ ਬਾਬਤ ਸਾਡੇ ਨਾਲ ਗੱਲ ਕਰਨ ਲਈ ਪੰਜਾਬ ਦੇ ਟਰਾਂਸਪੋਰਟ ਮੰਤਰੀ, ਜੇਲ੍ਹ ਮੰਤਰੀ laljit singh bhullar ਸਾਹਿਬ ਮੌਜੂਦ ਨੇ। ਸੋ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਕਿੱਦਾਂ ਦੇਖੀਏ ਇਸ ਕਾਰਡ ਨੂੰ? ਕਿਉਂਕਿ ਜਿੱਥੇ ਇੱਕ ਪਾਸੇ ਜਦੋਂ ਚੋਣਾਂ ਸ਼ੁਰੂ ਹੋਈਆਂ ਸੀਗੀਆਂ, ਜਦੋਂ ਪੰਜਾਬ 'ਚ ਤੁਹਾਡੀ ਸਰਕਾਰ ਹਾਲੇ ਆਣੀ ਸੀ, ਤਾਂ ਮੁੱਖ ਮੁੱਦੇ ਦੋ ਹੀ ਸੀਗੇ, ਇੱਕ ਸਿੱਖਿਆ ਤੇ ਇੱਕ ਸਿਹਤ। ਸਿੱਖਿਆ ਨੂੰ ਲੈ ਕੇ ਹਰਜੋਤ ਸਿੰਘ ਬੈਂਸ ਲਗਾਤਾਰ ਇਹ ਦਾਅਵਾ ਕਰਦੇ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਉਚੇਰੀ ਕੀਤੀ ਜਾ ਰਹੀ ਹੈ, ਉਹਦਾ ਜਿਹੜਾ ਪੱਧਰ ਚੱਕਿਆ ਜਾ ਰਿਹਾ ਹੈ। ਸਿਹਤ ਦੇ ਪੱਧਰ ਚੱਕਣ ਨੂੰ ਲੈ ਕੇ ਹੁਣ ਇਹ ਕਾਰਡ ਆ ਗਿਆ, ਇਸ ਨੂੰ ਕਿੱਦਾਂ ਦੇਖਿਆ ਜਾਵੇ?
ਵੇਖੋ, ਸਿਹਤ ਦੇ ਵਿੱਚ ਪਹਿਲਾਂ ਵੀ ਜਦੋਂ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਗਡੋਰ ਸੰਭਾਲੀ ਆ ਪੰਜਾਬ ਦੀ, ਉਦੋਂ ਤੋਂ ਮੁਹੱਲਾ ਕਲੀਨਿਕ ਬਣੇ ਆ, ਲੋਕਾਂ ਦੇ ਟੈਸਟ, ਇਲਾਜ, ਦਵਾਈਆਂ ਸਾਰਾ ਕੁਝ ਫ੍ਰੀ ਮਿਲਦਾ ਪਿਆ। ਬਾਕੀ ਹੁਣ ਜਿਹੜਾ ਆ ਮੁੱਖ ਮੰਤਰੀ sehat bima yojna ਦਾ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਕਾਰਡ ਬਣਨ ਦੀ ਸ਼ੁਰੂਆਤ ਹੋਈ ਆ, ਉਹਦੇ 'ਚ ਸਾਡੇ ਵਰਕਰ, ਵਲੰਟੀਅਰ, ਇਹ ਮੈਂ ਤਾਂ ਗੱਲ ਕਰਦਾ ਪਿਆ ਵੀ ਲੋਕਾਂ ਨੂੰ ਨੌਲੇਜ ਹੋਵੇ ਵੀ ਲੋਕਾਂ ਦੇ ਘਰਾਂ 'ਚ ਆ ਕੇ ਜਿਹੜੀ ਆ ਅਪੁਆਇੰਟਮੈਂਟ ਲੈਟਰ ਮਿਲ ਜਾਣੀ ਆ ਤੇ ਉਹਦੇ ਬਾਅਦ ਜਿਹੜੀ ਲਾਗੇ ਦੀ CHC ਹੋਊਗੀ ਉੱਥੋਂ ਦਾ ਇਹਨਾਂ ਨੂੰ ਟਾਈਮ ਮਿਲ ਜੂਗਾ। ਇਹ ਸਾਡੇ ਜਿਹੜੇ ਯੂਥ ਦੇ ਨੌਜਵਾਨ ਨੇ, ਉਹ ਸਾਡੇ ਜਿਹੜੇ ਅਫਸਰ ਨੇ ਮਹਿਕਮੇ ਦੇ, ਉਹ ਨਾਲ ਜਾਣਗੇ ਤੇ ਜਿਹੜੇ ਪਰਿਵਾਰ ਦਾ ਕਾਰਡ ਬਣਾਉਣਾ ਆ ਉਸ ਪਰਿਵਾਰ ਦੇ ਜਿਹੜੇ ਜੀਆਂ ਦੇ ਆਧਾਰ ਕਾਰਡ ਜਾਂ ਸ਼ਨਾਖਤੀ ਕਾਰਡ ਉਹਨਾਂ ਦੇ ਨੰਬਰ ਪੈ ਜਾਣਗੇ। ਉਹਦੇ ਬਾਅਦ ਜਿਹੜੀ ਅਪੁਆਇੰਟਮੈਂਟ ਲੈਣੀ ਆ, ਜਦੋਂ ਦਾ ਟਾਈਮ ਹੋਊਗਾ ਪਰਿਵਾਰ ਕੋਲ, ਮੰਨ ਲਓ ਜਿਵੇਂ ਕੱਲ੍ਹ ਦਾ ਸਵੇਰ ਦਾ ਜਾਂ ਸ਼ਾਮਾਂ ਦਾ ਜਾਂ ਦੁਪਹਿਰਾਂ ਦਾ ਜਾਂ ਪਰਸੋਂ ਦਾ, ਉਹ ਮਰਜ਼ੀ ਪਰਿਵਾਰ ਦੀ ਆ ਵੀ ਕਦੋਂ ਉਹਨਾਂ ਕੋਲ ਟਾਈਮ ਆ। ਨੇੜੇ ਦੇ CHC centre, dispensary ਜਾਂ ਜਿਹੜਾ ਕੋਈ ਹੋਸਪਿਟਲ ਆ ਉੱਥੋਂ ਦਾ ਉਹਨਾਂ ਨੂੰ ਟਾਈਮ ਮਿਲ ਜੂਗਾ, ਜਿਹੜਾ ਕਿ ਤੁਰ ਕੇ 5-7 ਮਿੰਟਾਂ ਦੇ ਵਿੱਚ ਪਹੁੰਚ ਜੇ ਵੀ ਉੱਥੇ ਉਹ ਜਾ ਕੇ ਆਪਦਾ ਕਾਰਡ ਅਪਲਾਈ ਕਰ ਦੇਣਗੇ ਤੇ ਕੁਝ ਹੀ ਸਮੇਂ ਦੇ ਵਿੱਚ ਉਹ ਕਾਰਡ ਆ ਜਾਊਗਾ। ਤੇ ਇਹਦੇ ਨਾਲ ਜਿਹੜੇ ਬਜ਼ੁਰਗ ਨੇ ਨਾ, ਮੈਨੂੰ ਉਮੀਦ ਆ ਵੀ ਉਹਨਾਂ ਦੀ 20-20 ਸਾਲ ਉਮਰ ਵੱਧ ਜੂਗੀ, ਭਾਵੇਂ ਕੋਈ ਅਮੀਰ ਹੋਵੇ ਤੇ ਭਾਵੇਂ ਕੋਈ ਗਰੀਬ।
ਆਪਾਂ ਘਾਲੋਂ ਕਰ ਜਾਂਦੇ ਆ ਵੀ ਕੋਈ ਨਹੀਂ ਯਾਰ, ਤੰਦਰੁਸਤ ਆ, ਕੀ ਕਰਨ ਨੂੰ ਆਪਾਂ ਟੈਸਟ ਕਰਾਉਣੇ, ਕੀ ਕਰਨ ਨੂੰ ਡਾਕਟਰਾਂ ਨੂੰ ਹਸਪੀਟਲ ਦੇ ਵਿੱਚ ਪੈਸੇ ਦੇਣੇ ਆ। ਤੇ ਉਹ ਕਈ ਵਾਰ ਵਿੱਚੇ ਵਿੱਚ ਕੋਈ ਰੋਗ ਬਣਿਆ ਹੁੰਦਾ ਤੇ ਬੰਦੇ ਨੂੰ ਵਿੱਚੇ ਵਿੱਚ ਰੋਗ ਜਿਹੜਾ ਉਹ ਘੇਰ ਲੈਂਦਾ ਤੇ ਬੰਦੇ ਨੂੰ ਉਦੋਂ ਪਤਾ ਲੱਗਦਾ ਜਦੋਂ ਅਟੈਕ ਆ ਜਾਂਦਾ ਜਾਂ ਕਈਆਂ ਦੀ ਮੌਤ ਹੋ ਜਾਂਦੀ, ਉਹ ਕਹਿ ਦਿੰਦੇ ਅਟੈਕ ਆਇਆ ਤੇ ਮੌਤ ਹੋ ਗਈ। ਹੁਣ ਜਦੋਂ ਸਰਕਾਰ ਵੱਲੋਂ ਸਾਰੇ ਟੈਸਟ ਫ੍ਰੀ ਨੇ, ਇਲਾਜ ਫ੍ਰੀ ਆ, ਲੋਕ ਆਪੇ ਹਸਪੀਟਲਾਂ 'ਚ ਨੇੜੇ ਦੇ 'ਚ ਜਾਣਗੇ, ਆਪਦਾ ਟੈਸਟ ਕਰਾਉਣਗੇ, ਜੇ ਕੋਈ ਬਿਮਾਰੀ ਹੋਈ ਉਹਦਾ ਇਲਾਜ ਵੀ ਫ੍ਰੀ ਹੋ ਜਾਣਾ ਤੇ ਆਪੇ ਹੀ ਬੰਦਿਆਂ ਆਪਦੇ ਘਰਾਂ 'ਚ ਤੰਦਰੁਸਤ ਹੋਣਾ ਤੇ ਬਜ਼ੁਰਗਾਂ ਦੀ 20-20 ਸਾਲ ਉਮਰ ਵੱਧ ਜਾਣੀ ਆ। ਉਹ ਉਸ ਤਰ੍ਹਾਂ ਟੈਸਟਾਂ ਦੇ ਵੀ ਪੈਸੇ ਲੱਗਣੇ, ਇਲਾਜ ਦੇ ਵੀ ਪੈਸੇ ਲੱਗਣੇ। ਤੇ ਇਸ ਤਰ੍ਹਾਂ ਹੁਣ ਜਿਹੜਾ ਭਾਵੇਂ ਕੋਈ ਤੰਦਰੁਸਤ ਵੀ ਉਹਨੇ ਕਹਿਣਾ ਯਾਰ ਫ੍ਰੀ ਦੇ ਵਿੱਚ ਹੀ ਹੋਣਾ, ਚਲੋ 40 ਸਾਲ ਤੋਂ ਅੱਪ ਹੋ ਗਈ ਉਮਰ, ਡਾਕਟਰ ਵੀ ਕਹਿੰਦੇ ਆ ਵੀ ਟੈਸਟ ਕਰਾ ਲਓ, ਆ ਟਾਈਮ ਅੱਜ ਹੈਗਾ, ਅੱਜ ਜਾ ਕੇ ਤੇ ਆਪਾਂ ਟੈਸਟ ਕਰਾ ਲਈਏ, ਜੇ ਕੋਈ ਬਿਮਾਰੀ ਸ਼ਮਾਰੀ ਹੋਊਗੀ ਉਹਦਾ ਇਲਾਜ ਹੋ ਜਾਊਗਾ। ਅੱਗੇ 2022 ਤੋਂ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਨਾ ਤੇ ਗਰੀਬ ਲੋਕਾਂ ਨੇ ਮਿਲਣਾ, ਉਹਨਾਂ ਇਹੋ ਗੱਲ ਦੱਸਣੀ ਆਪਦੀ ਵਿਥਿਆ ਆਪਦੇ ਪਰਿਵਾਰ ਦੀ ਵੀ ਬਾਬਾ ਬਿਮਾਰ ਹੋ ਗਿਆ ਸਾਡਾ, ਬਜ਼ੁਰਗ ਹੀ, ਤੇ ਜਦੋਂ ਸਰਕਾਰੀ ਹਸਪੀਟਲ ਲੈ ਕੇ ਗਏ ਤੇ ਜਿਹੜਾ ਸੈਂਟਰ ਦਾ ਆਯੁਸ਼ਮਾਨ ਕਾਰਡ ਬਣਿਆ, ਉਹ ਡਾਕਟਰਾਂ ਜਵਾਬ ਦੇ ਦਿੱਤਾ ਵੀ ਆ ਬਿਮਾਰੀ ਇਹਦੀ ਕਵਰ ਨਹੀਂ ਹੁੰਦੀ ਬਾਬੇ ਦੀ। ਉਹਨਾਂ ਰੈਫਰ ਕਰਤਾ ਪ੍ਰਾਈਵੇਟ ਹਸਪੀਟਲ। ਕਹਿੰਦੇ ਪ੍ਰਾਈਵੇਟ ਲੈ ਕੇ ਗਏ ਤੇ ਡਾਕਟਰਾਂ ਨੇ ਕਿਹਾ ਵੀ 50,000 ਜਮ੍ਹਾਂ ਕਰਾਓ ਫੇਰ ਇਲਾਜ ਸ਼ੁਰੂ ਕਰਦੇ ਹਾਂ। ਤੇ ਕਹਿੰਦੇ ਸਾਡੇ ਕੋਲ ਤਾਂ 2 ਮਰਲਿਆਂ ਦਾ ਘਰ ਹੀ ਘਰ ਹੈਗਾ ਸੀ, ਉਹ ਵੀ ਘਰ ਅਸੀਂ ਗਹਿਣੇ ਗੁਣੇ ਪਾ ਕੇ 50,000 ਕੀਤਾ, ਜਮ੍ਹਾਂ ਕਰਾਇਆ ਤੇ ਇਲਾਜ ਕਰਾਇਆ ਬਾਬੇ ਦਾ। ਉਹ ਬਾਬਾ ਬਚਿਆ ਬਣਾ, ਘਰ ਬਣਾ ਬਚਿਆ ਤੇ ਬਾਬਾ ਬਣਾ ਬਚਿਆ। ਤੇ ਇਹੋ ਜਿਹੀਆਂ ਬੜੀਆਂ ਪੰਜਾਬ ਦੇ ਵਿੱਚ ਘਟਨਾਵਾਂ ਹੋਈਆਂ ਜਿਹਦੇ 'ਚ ਲੋਕਾਂ ਦੇ ਘਰ ਵੀ ਵਿਕ ਗਏ ਤੇ ਲੋਕਾਂ ਦਾ ਇਲਾਜ ਕਰਾਉਣਾ ਬਜ਼ੁਰਗ ਬਣਾ ਬਚਿਆ। ਹੁਣ ਜਦੋਂ ਵੇਖੋ ਜੀ 10 ਲੱਖ ਰੁਪਈਏ ਤੱਕ ਦਾ ਇਲਾਜ ਫ੍ਰੀ ਹੋਊਗਾ, ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਆਪਾਂ ਸੁਣਦੇ ਹੁੰਦੇ ਹਾਂ ਪੁਰਾਣੇ ਸਮਿਆਂ 'ਚ ਵੀ ਬਜ਼ੁਰਗਾਂ ਕਹਿਣਾ ਵੀ ਜੇ ਕੋਈ ਕੁੜੀ ਮੁੰਡਾ ਬਾਹਰ ਗਿਆ ਤਾਂ ਆਪਾਂ PR card ਲੈ ਲਈਏ ਬਾਹਰ ਦਾ, ਉੱਥੇ ਬਾਹਰ ਜਿਹੜਾ ਨਾ ਕੋਈ ਵੀ ਇਲਾਜ ਬਾਈਪਾਸ ਸਰਜਰੀ ਆ ਜਾਂ ਕੋਈ ਹੋਰ ਇਲਾਜ ਆ ਉਹ ਸਰਕਾਰ ਕਰ ਦਿੰਦੀ ਫ੍ਰੀ ਦੇ ਵਿੱਚ, ਮੁਫਤ ਹੋ ਜਾਂਦਾ। ਕੈਨੇਡਾ ਅਮਰੀਕਾ ਦੀ ਗੱਲ ਕਰਦੇ ਹੁੰਦੇ ਸੀ। ਤੇ ਹੁਣ ਭਾਰਤ ਦੀ ਪਹਿਲੀ ਸਟੇਟ ਆ ਪੰਜਾਬ, ਜਿਹਦੇ 'ਚ ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਜਿਹੜਾ PR ਹੁੰਦਾ ਸੀ ਨਾ, ਉਹਨਾਂ ਦੇ ਇਲਾਜ ਹੁੰਦੇ ਸੀ ਨਾ ਫ੍ਰੀ 'ਚ, ਉਵੇਂ ਪੰਜਾਬ ਦੇ ਵਿੱਚ ਜਿਹਦਾ ਆਧਾਰ ਕਾਰਡ ਪੰਜਾਬ ਦਾ ਬਣਿਆ ਜਾਂ ਸ਼ਨਾਖਤੀ ਕਾਰਡ ਪੰਜਾਬ ਦਾ ਬਣਿਆ, ਸਿਰਫ ਇਹੋ ਵੈਰੀਫਾਈ ਕਰਨਾ ਵੀ ਇੱਥੋਂ ਦਾ ਰਹਿਣ ਵਾਲਾ ਹੋਵੇ, ਭਾਵੇਂ ਕੋਈ ਇੱਥੋਂ ਦਾ ਜੰਮਪਲ, ਭਾਵੇਂ ਕੋਈ ਦੂਜੀ ਸਟੇਟ ਦਾ ਵੀ ਹੈ, ਜੇ ਇੱਥੇ ਆ ਕੇ ਉਹ ਰਹਿੰਦਾ ਵਾ, ਉਹਦਾ ਆਧਾਰ ਕਾਰਡ ਬਣਿਆ ਬੰਦੇ ਦਾ, ਉਹਦਾ ਸ਼ਨਾਖਤੀ ਕਾਰਡ ਬਣਿਆ ਤੇ ਉਹਦਾ ਇਲਾਜ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਦੇ ਵਿੱਚ ਹੋਊਗਾ। ਤੇ ਇਹਦੇ ਨਾਲ ਹਰ ਵਿਅਕਤੀ ਨੂੰ, ਹਰ ਘਰ ਨੂੰ ਇਹਦਾ ਫਾਇਦਾ ਮਿਲੂਗਾ। ਹੁਣ ਸਾਡੇ ਜਿਹੜੇ ਵਰਕਰ ਯੂਥ ਦੇ ਜਾਂਦੇ ਆ ਨਾ, ਅਫਸਰ ਜਾਂਦੇ ਆ, ਉਹ ਜੇ ਇੱਕ ਗਲੀ ਜਾਂ ਇੱਕ ਮੁਹੱਲੇ 'ਚ ਜਾਂਦੇ ਆ ਨਾ, A to Z ਸਾਰੇ ਘਰਾਂ 'ਚ ਹੋ ਕੇ ਆਉਂਦੇ ਆ। ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਵਿਤਕਰਾ ਨਹੀਂ, ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਭਾਵੇਂ ਕੋਈ BJP ਨਾਲ, ਭਾਵੇਂ ਕੋਈ ਨਿਊਟਰਲ ਵੀ ਆ, ਹਰ ਪਰਿਵਾਰ ਦਾ ਇਹ ਕਾਰਡ ਬਣਨਾ। ਕਿਉਂਕਿ ਵੇਖੋ ਜ਼ਰੂਰਤ ਤੇ ਇਲਾਜ ਦੀ ਹਰ ਪਰਿਵਾਰ ਨੂੰ ਆ ਨਾ, ਸਾਰਿਆਂ ਨੂੰ ਲੋੜ ਆ। ਤੇ ਆਮ ਆਦਮੀ ਪਾਰਟੀ ਆ ਜਿਹੜੀ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਜਿਹੜਾ ਕਿਸੇ ਨਾਲ ਭੇਦਭਾਵ ਨਹੀਂ। ਜਿਵੇਂ ਅੱਗੇ ਬਿਜਲੀ ਸਾਰੇ ਪਰਿਵਾਰਾਂ ਨੂੰ ਮਾਫ ਹੋਈ ਆ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਭਾਵੇਂ ਕੋਈ ਅਕਾਲੀਆਂ ਨਾਲ, ਸਾਰਿਆਂ ਨੂੰ ਬਿਜਲੀ, ਭਾਵੇਂ ਕੋਈ ਸਾਡੇ ਵਾਲਾ, ਸਾਰਿਆਂ ਨੂੰ ਬਿਜਲੀ 600 ਯੂਨਿਟ ਮਾਫ ਹੋਇਆ। ਉਸੇ ਤਰ੍ਹਾਂ ਹੀ ਇਹ health card ਵੀ ਜਿਹੜਾ ਵਾ ਉਹ ਹਰ ਪੋਲੀਟੀਕਲ ਪਾਰਟੀ ਨਾਲ ਜਿਹੜਾ ਸੰਬੰਧ ਰੱਖਦਾ, ਹਰ ਬੰਦੇ ਦਾ ਉਹ ਬਣੂਗਾ।
ਭੁੱਲਰ ਸਾਹਿਬ, ਇੱਥੇ ਸਵਾਲ, ਤੁਸੀਂ ਜ਼ਿਕਰ ਆਯੁਸ਼ਮਾਨ ਸਕੀਮ ਦਾ ਕੀਤਾ, ਉਸ ਦੇ ਵਿੱਚ 5 ਲੱਖ ਰੁਪਏ ਤੱਕ ਦਾ ਇਲਾਜ ਸੀਗਾ, ਪਰ ਜਦੋਂ ਇਹ ਸਕੀਮ ਚੱਲ ਰਹੀ ਸੀਗੀ ਵਿੱਚ ਜੇ ਇਹ ਵੀ ਦੌਰ ਦੇਖਣ ਨੂੰ ਆਇਆ ਕਿ ਹਸਪਤਾਲਾਂ, ਖਾਸ ਕਰ ਪ੍ਰਾਈਵੇਟ ਹਸਪਤਾਲਾਂ ਨੇ, ਕਿਉਂਕਿ ਪ੍ਰਾਈਵੇਟ ਹਸਪਤਾਲ ਇਸ ਦੇ ਵਿੱਚ ਲਿਸਟ ਕੀਤੇ ਗਏ ਨੇ, ਉਹਨਾਂ ਨੇ ਇਹ ਗੱਲ ਕਹਿਤੀ ਸੀ, ਕਹਿੰਦੇ ਕਿ ਸਾਨੂੰ ਤਾਂ ਭਾਈ ਸਾਹਿਬ ਸਰਕਾਰ ਕੋਲ ਪੈਸਾ ਨਹੀਂ ਆਇਆ ਔਰ ਉਸੇ ਦੇ ਚਲਦੇ ਅਸੀਂ ਇਲਾਜ ਲੋਕਾਂ ਦਾ ਨਹੀਂ ਕਰ ਸਕਦੇ। ਲੋਕਾਂ ਦਾ ਇਲਾਜ ਨੂੰ ਮਨਾ ਕਰ ਦਿੱਤਾ ਜਾਂਦਾ ਸੀ ਪ੍ਰਾਈਵੇਟ ਹਸਪਤਾਲ ਵੱਲੋਂ। ਇਸ ਸਕੀਮ ਦੇ ਵਿੱਚ ਇਸ ਦਾ ਕਿਸ ਤਰੀਕੇ ਖਿਆਲ ਰੱਖਿਆ ਜਾਏਗਾ? ਕਿਉਂਕਿ ਵਿਰੋਧੀ ਲਗਾਤਾਰ ਇਹ ਤੰਜ ਕੱਸਦੇ ਨੇ, ਕਹਿੰਦੇ ਕਿ ਪੰਜਾਬ ਸਰਕਾਰ ਕੋਲੋਂ ਹਾਲੇ ਪਿਛਲਾ 200 ਕਰੋੜ ਦਾ ਬਕਾਇਆ ਹਸਪਤਾਲਾਂ ਨੂੰ ਨਹੀਂ ਚੁਕਾਇਆ ਜਾ ਰਿਹਾ, ਨਵਾਂ 1800 1850 ਕਰੋੜ ਦਾ ਬਜਟ ਕਿੱਥੋਂ ਲਿਆਉਣਗੇ?
ਗੱਲ ਇਹ ਆ, ਜਿਹੜੇ ਪਿਛਲੇ ਬਕਾਇਆਂ ਦੀ ਤੁਸੀਂ ਗੱਲ ਕਰਦੇ ਨਾ, ਬਹੁਤੇ ਪੈਸੇ ਤੇ ਸੈਂਟਰ ਨੇ ਰੋਕੇ ਆ। ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਆ ਉਹ ਸੈਂਟਰ ਨੇ ਰੋਕੇ ਸਾਡੇ ਪੰਜਾਬ ਦੇ। ਤੇ ਇਸੇ ਤਰ੍ਹਾਂ ਹੀ ਜਿਹੜਾ ਆਯੁਸ਼ਮਾਨ ਕਾਰਡ ਸੀ, ਇਹਦੇ ਵਿੱਚ ਬਹੁਤੀਆਂ ਬਿਮਾਰੀਆਂ ਤੇ ਸੈਂਟਰ ਨੇ ਕਵਰ ਹੀ ਨਹੀਂ ਕੀਤੀਆਂ, ਤੇ ਜਿਹੜੀਆਂ ਕੋਈ ਕਵਰ ਹੀ ਤੇ ਜਦੋਂ ਹਸਪੀਟਲਾਂ ਨੂੰ, ਵਾਕਈ ਤੁਹਾਡੀ ਗੱਲ ਸਹੀ ਹੈ, ਸੈਂਟਰ ਨੇ ਬਕਾਏ ਨਹੀਂ ਦਿੱਤੇ ਤੇ ਹਸਪੀਟਲਾਂ ਨੇ ਆਪੇ ਕੰਮ ਰੋਕਣਾ। ਹੁਣ ਇਹ ਸਕੀਮ ਹੀ ਸਾਰੀ ਜਿਹੜਾ 10 ਲੱਖ ਦੇ ਇਲਾਜ ਵਾਲੀ ਆ ਕਾਰਡ, ਇਹ 100 ਦਾ 100% ਜਿਹੜੀ ਆ ਪੰਜਾਬ ਸਰਕਾਰ ਦੀ ਆ, ਤੇ ਪੰਜਾਬ ਸਰਕਾਰ ਨੇ ਆਪੇ ਆਪਦੇ ਪੈਸਿਆਂ ਦਾ, ਬਜਟ ਦਾ ਇੰਤਜ਼ਾਮ ਕਰਕੇ ਆਪਦੇ ਪੈਸੇ ਦੇਣੇ ਆ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਿਹਤ ਦਾ, ਜਾਨ ਦਾ ਮਸਲਾ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਇਹਦੇ ਵਾਸਤੇ ਸਪੈਸ਼ਲ ਪੈਕੇਜ ਜਿਹੜਾ ਵਾ ਉਹ ਰੱਖਣਗੇ। ਬਾਕੀ ਕੰਮ ਵੀ ਕਰਨੇ ਹੀ ਕਰਨੇ ਆ, ਪਰ ਸਭ ਤੋਂ ਪਹਿਲਾਂ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਪੈਕੇਜ ਆ ਉਹ ਪੈਕੇਜ ਰੱਖਿਆ ਜਾਊਗਾ।
ਜਿਸ ਤਰੀਕੇ ਨਾਲ ਗੱਲ ਬਜਟ ਦੀ ਵੀ ਹੋਈ ਹੈ, ਕਿਉਂਕਿ ਕੇਂਦਰ ਵੱਲੋਂ ਪੈਸਾ ਨਹੀਂ ਆਇਆ, ਪਰ ਕੇਂਦਰ ਜਿਹੜਾ ਹੁਣ ਤਿਆਰੀ ਕਰ ਰਿਹਾ ਕਿ ਅਗਲੇ ਸਾਲ ਦਾ ਨਵਾਂ ਬਜਟ ਜਿਹੜਾ ਲਿਆਂਦਾ ਜਾਵੇ, ਉਸ ਦੇ ਵਿੱਚ ਤੁਹਾਡੇ ਵੱਲੋਂ ਕੀ ਉਮੀਦ ਕੀਤੀ ਜਾ ਰਹੀ ਹੈ? ਕਿਉਂਕਿ ਜਿਸ ਦਿਨ ਬਜਟ ਹੈਗਾ ਉਸ ਦਿਨ ਸ਼ਾਇਦ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ 'ਚ ਹੋਣਗੇ, ਪੰਜਾਬ ਦੇ ਲੋਕਾਂ ਨਾਲ ਵੀ ਮਿਲਣਗੇ। ਲੱਗਦਾ ਕਿ ਉਹ ਕਿਤੇ ਨਾ ਕਿਤੇ ਇੱਕ ਕਹਿ ਸਕਦੇ ਕਿ ਸਮੀਕਰਨ ਜਿਹਾ ਬਣਾਇਆ ਜਾ ਰਿਹਾ ਕਿ ਇੱਕ ਪਾਸੇ ਬਜਟ ਆਵੇ ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ 'ਚ ਹੋਣ।
ਗੱਲ ਇਹ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਜੀ ਆਇਆਂ ਨੂੰ ਆਉਣ, ਪਰ ਗੱਲ ਇਹ ਆ ਜਿਵੇਂ ਅੱਗੇ ਅਣਗੌਲਿਆ ਕੀਤਾ ਗਿਆ ਪੰਜਾਬ ਨੂੰ, ਪੰਜਾਬ ਨੂੰ ਬਜਟ 'ਚ ਅਣਗੌਲਿਆ ਨਾ ਕਰਨ। ਸਾਡੇ ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਮੇਨ ਖਿਆਲ ਰੱਖਿਆ ਜਾਵੇ, ਮਜ਼ਦੂਰ ਦਾ ਖਿਆਲ ਰੱਖਿਆ ਜਾਵੇ, ਵਪਾਰੀ ਦਾ ਖਿਆਲ ਰੱਖਿਆ ਜਾਵੇ। ਸਾਡਾ ਚੰਡੀਗੜ੍ਹ ਪੰਜਾਬ ਦਾ ਆ, ਸਾਡਾ ਚੰਡੀਗੜ੍ਹ ਸਾਡੇ ਪੰਜਾਬ ਨੂੰ ਦੇਣ। ਸਾਡੇ ਪੰਜਾਬ ਦੇ ਜਿਹੜੇ ਪਾਣੀ ਆ, ਜੇ ਲੈਣਾ ਦੂਜੀਆਂ ਸਟੇਟਾਂ ਨੂੰ, ਉਹਦੇ ਇਵਜ਼ ਦੇ ਵਿੱਚ ਸਾਨੂੰ ਰੈਵਨਿਊ ਦੇਣ, ਸਾਡਾ ਹੱਕ ਸਾਨੂੰ ਦੇਣ। ਜੇ ਵੇਖੋ ਸਾਡੇ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਰੋਕੇ ਆ ਇਹਨਾਂ ਨੇ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕੇ ਆ, ਉਹ ਪੈਸੇ ਸਾਨੂੰ ਦੇ ਕੇ ਜਾਣ, ਆਉਣ ਜੀ ਆਇਆਂ ਨੂੰ, ਪਰ ਕੋਈ ਨਾ ਕੁਝ ਪੰਜਾਬ ਲਈ ਕਰਕੇ ਆਉਣ।
ਪਰ ਜਿਸ ਤਰੀਕੇ ਨਾਲ ਹੈਲਥ ਨੂੰ ਲੈ ਕੇ ਤੁਹਾਡੇ ਵੱਲੋਂ ਵੀ ਇੱਕ ਹੁਣ ਕਦਮ ਚੱਕਿਆ ਗਿਆ ਹੈ, 10 ਲੱਖ ਦੀ ਸਕੀਮ ਮੁੱਖ ਮੰਤਰੀ ਸਿਹਤ ਯੋਜਨਾ ਵੱਲੋਂ ਉਹ ਸਕੀਮ ਦੇ ਦਿੱਤੀ ਗਈ ਹੈ, ਪਿਛਲੇ ਵੀ NHM ਦੇ ਪੈਸੇ ਪੈਂਡਿੰਗ ਪਏ ਨੇ, ਲੱਗਦਾ ਕਿ ਉਹ ਕਿਤੇ ਨਾ ਕਿਤੇ ਉਹ ਜਿਹੜਾ ਘਾਟਾ ਕੇਂਦਰ ਵੱਲੋਂ ਪੰਜਾਬ ਨੂੰ ਪਿਆ ਹੋਇਆ ਸੀ ਇਸ ਬਜਟ 'ਚ ਪੂਰਾ ਹੋਏਗਾ?
ਆਪਾਂ ਤਾਂ ਇਹੋ ਹੀ ਆਸ ਕਰਦੇ ਹਾਂ ਵੀ ਵੇਖੋ, ਜਿਹੜਾ ਹੁੰਦਾ ਨਾ ਪੁੱਤ, ਉਹਨੇ ਪਿਓ ਦੇ ਮੂੰਹ ਵੱਲ ਵੇਖਣਾ ਹੁੰਦਾ ਵੀ ਜਿਹੜੇ ਦੂਜੇ ਪੁੱਤ ਆ, ਜੇ ਉਹਨਾਂ ਨੂੰ ਜਾਇਦਾਦ ਦਿੱਤੀ ਆ, ਹਿੱਸਾ ਦਿੱਤਾ ਆ ਜਾਂ ਕੋਈ ਪੈਸੇ ਦਿੱਤੇ ਆ, ਤਾਂ ਮੈਨੂੰ ਵੀ ਬਰਾਬਰ ਦੇਣ। ਹੁਣ ਪੰਜਾਬ ਵੀ ਤੇ ਉਸੇ ਤਰ੍ਹਾਂ ਜਿਵੇਂ ਦੂਜੀਆਂ ਸਟੇਟਾਂ ਆ, ਉਸੇ ਤਰ੍ਹਾਂ ਪੰਜਾਬ ਵੀ ਤੇ ਸੈਂਟਰ ਦਾ ਹੀ ਪੁੱਤ ਆ ਨਾ। ਤੇ ਜਿਹੜਾ ਪੰਜਾਬ ਆ, ਉਹ ਤੇ ਸਮੇਂ-ਸਮੇਂ ਤੇ ਜੇ ਦੇਸ਼ ਦੀ ਆਜ਼ਾਦੀ ਹੋਈ, 90% ਕੁਰਬਾਨੀਆਂ ਪੰਜਾਬੀਆਂ ਦੀਆਂ। ਜੇ ਦੇਸ਼ ਦਾ ਭੰਡਾਰ ਭਰਨਾ ਆ ਤੇ ਉਹਦੇ 'ਚ 90% ਯੋਗਦਾਨ ਪੰਜਾਬ ਦਾ। ਜੇ ਕੋਈ ਵੀ ਕੰਮ ਕਰਨਾ ਤੇ ਹਿੱਕ ਡਾਹੁਣੀ ਪੰਜਾਬ ਨੇ, ਤੇ ਜਦੋਂ ਪੈਸੇ ਦੇਣ ਦੀ ਜਾਂ ਹੱਕ ਦੇਣ ਦੀ ਵਾਰੀ ਆਉਣੀ ਆ, ਉਦੋਂ ਸੈਂਟਰ ਵੱਲੋਂ ਭਾਵੇਂ ਕਾਂਗਰਸ ਰਹੀ ਆ ਭਾਵੇਂ ਬੀਜੇਪੀ ਆ, ਉਦੋਂ ਸੈਂਟਰ ਵੱਲੋਂ ਪੰਜਾਬ ਨਾਲ ਧੱਕਾ ਕੀਤਾ ਜਾਂਦਾ। ਪੰਜਾਬ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਚਲੋ ਬਰਾਬਰ ਜੋ ਹੱਕ ਬਣਦਾ ਸਾਨੂੰ ਬਰਾਬਰ ਦੇ ਦੇਣ, ਅਸੀਂ ਵੱਧ ਨਹੀਂ ਮੰਗਦੇ। ਜੋ ਸਾਡਾ ਹਿੱਸਾ ਬਣਦਾ, ਹੱਕ ਬਣਦਾ, ਉਹ ਦੇ ਦੇਣ ਸਾਨੂੰ।
ਠੀਕ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਡੇਰਾ ਬੱਲਣਾ ਜਲੰਧਰ 'ਚ ਨਤਮਸਤਕ ਹੋਣਗੇ, ਉਸ ਨੂੰ ਲੈ ਕੇ ਵੀ ਲਗਾਤਾਰ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ ਕਿ ਇਹ ਟੂਰ ਜਿਹੜਾ ਹੈ ਉਹ ਇਹ ਕਹਿ ਲਈਏ ਕਿ ਪੰਜਾਬ ਦੇ ਲੋਕਾਂ ਦਾ ਟੂਰ ਹੈ ਜਾਂ ਫਿਰ ਧਾਰਮਿਕ ਟੂਰ ਹੈ। ਇਸ ਦੇ ਉੱਤੇ ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਡੇਰਾ ਬੱਲਣਾ ਜਾਣਾ ਹੈਗਾ, ਉੱਥੇ ਵੀ ਕਾਫੀ ਵੱਡਾ ਵੋਟ ਬੈਂਕ ਹੈਗਾ ਪੰਜਾਬ ਦੇ ਵਿੱਚ, ਉਸ ਦਾ ਵੋਟ ਬੈਂਕ ਬਹੁਤ ਅਸਰ ਪਾਉਂਦਾ।
ਵੇਖੋ, ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਆ ਤੇ ਕੋਈ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਨੁਮਾਇੰਦਾ, ਭਾਵੇਂ ਨਾਨ ਪੋਲੀਟੀਕਲ ਬੰਦਾ ਆ, ਉਹ ਗੁਰੂ ਘਰਾਂ 'ਚ ਆ ਕੇ ਨਤਮਸਤਕ ਹੋ ਸਕਦਾ। ਤੇ ਮੋਦੀ ਸਾਹਿਬ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਨਾਲੇ ਅਗਾਂਹ ਇਲੈਕਸ਼ਨ ਆ, ਉਹ ਹਰ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੇ ਆਉਣਾ। ਪਰ ਫਿਰ ਮੈਂ ਉਹ ਗੱਲ ਕਰਦਾ, ਸਾਡੇ ਪੰਜਾਬ ਦੇ ਹੱਕ ਸਾਨੂੰ ਦੇ ਕੇ ਜਾਣ, ਆਉਣ ਦਾ ਫਾਇਦਾ ਤਾਂ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਪੰਜਾਬ ਦੇ ਕੈਬਨਿਟ ਮਿਨਿਸਟਰ laljit singh bhullar, ਜੋ ਕਿ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜਾ ਸਿਹਤ ਕਾਰਡ ਪੰਜਾਬ ਦੇ ਲੋਕਾਂ ਨੂੰ ਮਿਲਿਆ, ਉਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਭੇਦਭਾਵ ਨਹੀਂ ਕੀਤਾ ਜਾਏਗਾ, ਫਿਰ ਭਾਵੇਂ ਉਹ ਕਿਸੇ ਵਿਰੋਧੀ ਪਾਰਟੀ ਦਾ ਬੰਦਾ ਹੋਵੇ ਜਾਂ ਫਿਰ ਵਿਰੋਧੀ ਪਾਰਟੀ ਨੂੰ ਸਪੋਰਟ ਕਰਨ ਵਾਲਾ ਬੰਦਾ ਹੋਵੇ। ਹਰ ਤਰੀਕੇ ਦਾ ਸਿਹਤ ਦੇ ਵਿੱਚ ਜੋ ਸਕੀਮਾਂ 'ਚ ਇਸ ਦੇ ਵਿੱਚ ਸਿਹਤ ਹੋਏਗੀ, ਜੋ ਇਲਾਜ ਹੋਏਗਾ, ਉਹ ਕੀਤਾ ਜਾਏਗਾ। ਔਰ ਨਾਲੋਂ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਪੰਜਾਬ ਆਉਣਗੇ, ਉਹਨਾਂ ਤੋਂ ਕੀ ਉਮੀਦ ਪੰਜਾਬੀ ਰੱਖਦੇ ਨੇ ਔਰ ਬਜਟ 'ਚ ਕੀ ਉਮੀਦ ਪੰਜਾਬੀ ਰੱਖਦੇ ਨੇ, ਉਸ ਬਾਬਤ ਗੱਲ ਕਰਦੇ ਹੋਏ ਨਜ਼ਰ ਆਏ ਨੇ ਮੰਤਰੀ laljit singh bhullar। ਕੈਮਰਾ ਪਰਸਨ ਦੀਪਕ ਦੇ ਨਾਲ ਸਾਹਿਲ ਨਰੂਲਾ, Prime Asia TV Chandigarh. Prime Asia TV ਤੁਹਾਡਾ ਆਪਣਾ, ਤੁਹਾਡੇ ਲਈ।